ਨਮਸਕਾਰ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਫਿਰ ਤੋਂ ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਆਪਾਂ ਗੱਲ ਕਰਾਂਗੇ WhatsApp ਦੀਆਂ ਤਿੰਨ ਸੈਟਿੰਗਾਂ ਬਾਰੇ। ਤੁਸੀਂ WhatsApp ਨੂੰ ਸਕੈਮ ਹੋਣ ਤੋਂ ਕਿੱਦਾਂ ਬਚਾ ਸਕਦੇ ਆ ਤੇ WhatsApp ਦੇ ਫਰਾਡ ਹੋਣ ਤੋਂ ਕਿੱਦਾਂ ਬਚਾ ਸਕਦੇ। ਤੁਹਾਨੂੰ ਪਤਾ ਅੱਜ ਕੱਲ੍ਹ WhatsApp ਤੇ ਵੀ ਫਰਾਡ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ ਤੇ ਇਸ ਤੋਂ ਬਚਣ ਦੇ ਲਈ ਆਪਾਂ ਇੱਕ ਵੀਡੀਓ ਤਿਆਰ ਕੀਤੀ ਹੈ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਘੰਟੀ ਵਾਲਾ ਬਟਨ ਜ਼ਰੂਰ ਦਬਾ ਦੇਣਾ ਤਾਂ ਜੋ ਸਾਡੀ ਵੀਡੀਓ ਦੀ ਨਵੀਂ ਤੋਂ ਨਵੀਂ ਅਪਡੇਟ ਤੁਹਾਡੇ ਕੋਲ ਜਲਦੀ ਤੋਂ ਜਲਦੀ ਪਹੁੰਚ ਸਕੇ, ਤੁਸੀਂ ਵੀ ਸਕੈਮ ਤੋਂ ਬਚ ਸਕੋ। ਤੇ ਆਪਾਂ ਵੱਧਦੇ ਹਾਂ ਵੀਡੀਓ ਦੇ ਵੱਲ। ਤੁਹਾਨੂੰ ਪਤਾ WhatsApp ਤੇ ਅੱਜ ਕੱਲ੍ਹ ਸਕੈਮ ਬਹੁਤ ਜ਼ਿਆਦਾ ਵੱਧ ਚੁੱਕਿਆ ਤੇ ਤੁਹਾਨੂੰ ਪਤਾ ਐਡ ਦੇ ਰਾਹੀਂ ਤੁਸੀਂ ਸੋਸ਼ਲ ਮੀਡੀਆ ਤੇ ਵੇਖਦੇ ਹੋ, ਕਦੀ ਕਦੀ ਤੁਹਾਨੂੰ ਵੀਡੀਓ ਕਾਲ, ਤੁਹਾਡੇ ਨੰਬਰ ਤੇ ਵੀਡੀਓ ਕਾਲ ਜਾਂ ਆਡੀਓ ਕਾਲ ਆ ਜਾਂਦੀ, ਜਾਂ ਕੋਈ ਕੁੜੀ ਜਾਂ ਬੰਦਾ ਕੋਈ ਨਾ ਕੋਈ ਬੋਲਦਾ ਹੁੰਦਾ ਤੇ ਤੁਹਾਨੂੰ ਪਤਾ ਵੀ ਨਹੀਂ ਹੁੰਦਾ, ਤੁਹਾਡੀ ਪਰਮਿਸ਼ਨ ਤੋਂ ਬਿਨਾਂ ਹੀ ਤੁਹਾਡੇ ਕੋਲੇ ਕਾਲ। ਪ੍ਰਾਈਵੇਸੀ ਦੇ ਵਿੱਚ ਜਾਣਾ, ਪ੍ਰਾਈਵੇਸੀ ਦੇ ਵਿੱਚ ਜਾ ਕੇ ਆਨ ਨਾਲ ਕਾਲਾਂ ਨੂੰ ਸਾਇਲੈਂਟ ਕਰ ਦੇਣਾ। ਸਾਇਲੈਂਟ ਕਰਨ ਤੋਂ ਬਾਅਦ ਜੇਕਰ ਤੁਹਾਡੇ ਕੋਲੇ ਕਾਲ ਆਉਂਦੀ ਹੈ ਤੇ ਤੁਸੀਂ ਇਹ ਸਾਇਲੈਂਟ ਦੇ ਤੌਰ ਤੇ ਆਊਗੀ ਤੇ ਤੁਸੀਂ ਇਸ ਨੂੰ ਕਦੇ ਵੀ ਰਿਸੀਵ ਆਪਣੇ ਆਪ ਨਹੀਂ ਕਰੋਗੇ। ਅਗਰ ਰਿਸੀਵ ਕਰ ਵੀ ਲੈਂਦੇ ਹੋ ਤਾਂ ਤੁਹਾਨੂੰ ਤੇ ਦੂਸਰੀ ਸੈਟਿੰਗ ਬਾਰੇ ਦੱਸਾਂਗੇ ਕਿ ਬਹੁਤ ਸਾਰੇ ਲੋਕ ਤੁਹਾਨੂੰ ਬਿਨਾਂ ਪਰਮਿਸ਼ਨ ਤੋਂ ਤੁਹਾਨੂੰ ਗਰੁੱਪ ਦੇ ਵਿੱਚ ਐਡ ਕਰ ਲੈਂਦੇ ਆ। ਕੋਈ ਕੰਪਨੀ ਦਾ ਗਰੁੱਪ ਹੋ ਗਿਆ ਜਾਂ ਕੋਈ ਤੁਹਾਡੇ ਯਾਰ ਦੋਸਤ ਗਾਂਹ ਵਾਲੇ ਗਰੁੱਪਾਂ ਦੇ ਵਿੱਚ ਤੁਹਾਡਾ ਨੰਬਰ ਸ਼ੇਅਰ ਕਰ ਦਿੰਦੇ ਆ। ਇਹ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਤੁਸੀਂ ਕਿੰਨੇ ਗਰੁੱਪਾਂ ਦੇ ਵਿੱਚ ਐਡ ਹੋ ਗਏ। ਤੇ ਤੁਹਾਨੂੰ ਪਤਾ ਗਰੁੱਪਾਂ ਦੇ ਵਿੱਚ ਬਹੁਤ ਜ਼ਿਆਦਾ ਗਲਤ ਬੋਲਿਆ ਜਾਂਦਾ ਕਈਆਂ ਦੇ ਵਿੱਚ, ਕਈ ਵਧੀਆ ਵੀ ਗਰੁੱਪ ਹੁੰਦੇ ਆ ਤੇ ਕਈ ਗਰੁੱਪ ਤੁਹਾਨੂੰ ਪਤਾ ਮੁੰਡਿਆਂ ਦੇ, ਨੌਜਵਾਨਾਂ ਦੇ ਜੋ ਗਰੁੱਪ ਹੁੰਦੇ ਉਹਨਾਂ ਦੇ ਵਿੱਚ ਜ਼ਿਆਦਾ ਲੜਾਈ ਝਗੜੇ। ਤੇ ਕਲਿੱਕ ਕਰਨਾ, ਕਲਿੱਕ ਕਰਨ ਤੋਂ ਬਾਅਦ ਜਿੱਥੇ ਐਵਰੀਵਨ ਆ ਤਾਂ ਐਵਰੀਵਨ ਤੋਂ ਤੁਸੀਂ ਐਵਰੀਵਨ ਤੇ ਕਲਿੱਕ ਨਹੀਂ ਕਰਨਾ, ਮਾਈ ਕੰਟੈਕਟ ਤੇ ਕਲਿੱਕ ਕਰੋਗੇ ਤਾਂ ਤੁਹਾਡੀ ਬਿਨਾਂ ਪਰਮਿਸ਼ਨ ਤੁਹਾਨੂੰ ਕੋਈ ਗਰੁੱਪ 'ਚ ਐਡ ਨਹੀਂ ਕਰ ਸਕਦਾ। ਜਿੰਨੇ ਤੁਹਾਡੇ ਕੰਟੈਕਟ ਦੇ ਵਿੱਚ ਹੋਣਗੇ ਤੁਹਾਡੇ ਨੰਬਰ, ਉਹੀ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਸਕਦੇ, ਅੱਗੇ ਗਾਂਹ ਵਾਲੇ ਗਰੁੱਪ ਦੇ ਵਿੱਚ ਤੁਹਾਨੂੰ ਐਡ ਕਰ ਨਹੀਂ ਸਕਦਾ। ਇਸ ਲਈ ਤੁਹਾਡੇ ਬਿਨਾਂ ਪਰਮਿਸ਼ਨ ਤੋਂ ਕੋਈ ਵੀ ਤੁਹਾਨੂੰ ਐਡ। ਐਡਰੈਸ ਦੇ ਬਾਰੇ ਸੁਣਿਆ ਹੀ ਹੋਣਾ, IP address ਤੁਹਾਡੀ ਲੋਕੇਸ਼ਨ ਸ਼ੋਅ ਹੁੰਦੀ ਹੈ। ਤੁਸੀਂ ਆਪਣੇ ਆਪ ਜਦੋਂ ਲੋਕੇਸ਼ਨ ਔਨ ਹੋ ਜਾਂਦੀ, ਸਮਝ ਲਓ ਤੁਹਾਡਾ ਡਾਟਾ ਕਿਤੇ ਨਾ ਕਿਤੇ ਲੀਕ ਆ। ਆਪਣੇ ਆਪ ਜੋ ਲੋਕੇਸ਼ਨ ਔਨ ਹੁੰਦੀ ਹੈ ਤਾਂ ਤੁਹਾਡੇ ਤੇ ਲੋਕੇਸ਼ਨ ਦੇ ਰਾਹੀਂ ਤੁਹਾਨੂੰ ਕਾਲ ਆਉਂਦੀ ਆ। ਸਕੈਮਰ ਤੁਹਾਨੂੰ ਬਲੈਕਮੇਲ ਲੋਕੇਸ਼ਨ ਦੇ ਰਾਹੀਂ ਕਰਦੇ ਆ, ਤੁਸੀਂ ਕਿੱਥੋਂ ਦੇ ਰਹਿਣ ਵਾਲੇ, ਸਾਰਾ ਕੁਛ ਡਾਟਾ ਤੁਹਾਡਾ ਲੋਕੇਸ਼ਨ ਦੇ ਰਾਹੀਂ ਲੀਕ ਹੋ ਜਾਂਦਾ। ਤੁਸੀਂ ਸੈਟਿੰਗ ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਘੰਟੀ ਵਾਲਾ ਬਟਨ ਜ਼ਰੂਰ ਦਬਾ ਦੇਣਾ ਤਾਂ ਜੋ ਸਾਡੀ ਵੀਡੀਓ ਦੀ ਨਵੀਂ ਤੋਂ ਨਵੀਂ ਅਪਡੇਟ ਤੁਹਾਡੇ ਕੋਲ ਜਲਦੀ ਤੋਂ ਜਲਦੀ ਪਹੁੰਚ ਸਕੇ, ਤੁਸੀਂ ਵੀ ਸਕੈਮ ਤੋਂ।